श्री वाहे गुरु साहेब जी सलोक महला जा, नानक नाव उठिया हलत पलत सब जाए जप तप संजम सब हिर ਮੁੱਠੀ ਦੂਜੈ ਪਾਏ ਜਮਦਰਬਦ ਦੇ ਮਾਰਿਐ ਬਹੁਤੀ ਮਿਲੇ ਸਜਾਏ ਨਾਨਕ ਨਾ ਵਹੁ ਉਥਿਆ ਹਲਤ ਪਲਤ ਸਭ ਜਾਏ ਜਪ ਤਪ ਸੰਜਮ ਸਭ ਹਿਰ ਲਿਆ ਮੁੱਠੀ ਦੂਜੈ ਪਾਏ ਜਮ ਦਰਬਦ ਦੇ ਮਾਰੀਐ ਬਹੁਤੀ ਮਿਲੇ ਸਜਾਏ ਮਹੱਲਾ ਤੀਜਾ ਸੰਤਾਨ ਨਾਲ ਵੈਰ ਕਮਾਵਦੇ ਦੁਸ਼ਟਾਂ ਨਾਲ ਮੋਹ ਪਿਆਰ ਅੱਗੇ ਪਿੱਛੇ ਸੁਖ ਨਹੀਂ ਮਰ ਜਮਹਿ ਵਾਰੋ ਵਾਰ ਤਰਸਨਾ ਕਦੇ ਨਾ ਬੂਝਈ ਦੁਬਿਦਾ ਹੋਏ ਖੁਆਰ ਮੋਹ ਕਾਲੇ ਤਿਨਾ ਨਿੰਦ ਕਾ ਤਿਤ ਸਚੈ ਦਰਬਾਰ ਨਾਨਕ ਨਾਮ ਵਿਹੂਣਿਆ ਨਾ ਉਰਵਾਰ ਨਾ ਪਾਰ ਪੌੜੀ ਜੋ ਹਰ ਨਾਮ ਧਿਆਇਂਦੇ ਸੇ ਹਰ ਹਰ ਨਾਮ ਰਤੇ ਮਨ ਮਾਹੀ ਜਿਨਾਂ ਮਨ ਚਿੱਤ ਇਕ ਅਰਾਧਿਆ ਤਿਨਾਂ ਇਕਸ ਬਿਨ ਦੂਜਾ ਕੋ ਨਾਹੀ ਸੇਈ purakh har sev de jin tur mastak lekh dikhaahi har ke gun nit gaav de har gun gaaye gunee samjhaahi ਵੜਿਆਈ ਵੱਡੀ ਗੁਰਮੁਖਾ ਗੁਰਪੂਰੇ ਹਰ ਨਾਮ ਸਮਾਹੀ ਹਰ ਕੇ ਗੁਣ ਨਿਤ ਗਾਵਦੇ ਹਰ ਗੁਣ ਗਾਏ ਗੁਣੀ ਸਮਝਾਈ ਵੜਿਆਈ ਵੱਡੀ ਗੁਰਮੁਖਾ ਗੁਰਪੂਰੇ ਹਰ ਨਾਮ ਸਮਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 3 ਜੇ ਨਾਨਕ ਨਾਮ ਤੋਂ ਖੁੰਝਿਆ ਦਾ ਲੋਕ ਪਰਲੋਕ ਸਭ ਵਿਅਰਥ ਜਾਂਦਾ ਹੈ ਉਹਨਾਂ ਦਾ ਜਪ ਤਪ ਤੇ ਸੰਜਮ ਸਭ ਖੁੰਝ ਜਾਂਦਾ ਹੈ ਤੇ ਮਾਇਆ ਦੇ ਮੋਹ ਵਿੱਚ ਉਹਨਾਂ ਦੀ ਮਤ ਠੱਗੀ ਜਾਂਦੀ ਹੈ ਜਮਦوار ਦੇ ਬੰਦੇ ਮਾਰੀਦੇ ਹਨ ਤੇ ਬੜੀ ਸਜ਼ਾ ਉਹਨਾਂ ਨੂੰ ਮਿਲਦੀ ਹੈ ਨਿੰਦਕ ਮੁਨੁਖ ਸੰਤ ਜਨਾਂ ਨਾਲ ਬੈਰ ਕਰਦੇ ਹਨ ਤੇ ਦੁਰਜਨਾ ਨਾਲ ਮੋਹ ਪਿਆਰ ਕਰਦੇ ਹਨ ਉਹਨਾਂ ਨੂੰ ਲੋਕ ਪਰਲੋਕ ਵਿੱਚ ਕਿਤੇ ਸੁੱਖ ਨਹੀਂ ਮਿਲਦਾ ਘੜੀ ਮੁੜੀ ਦੁਬਿਦਾ ਵਿੱਚ ਖਾਰ ਹੋ ਕੇ ਜੰਮਦੇ ਮਰਦੇ ਹਨ ਉਹਨਾਂ ਦੀ ਤ੍ਰਿਸ਼ਨਾ ਕਦੇ ਨਹੀਂ ਲੈਂਦੀ ਹਰੀ ਦੇ ਸੱਚੇ ਦਰਬਾਰ ਵਿੱਚ ਉਹਨਾਂ ਨਿੰਦਕਾਂ ਦੇ ਮੂੰਹ ਕਾਲੇ ਹੁੰਦੇ ਹਨ ਏ ਨਾਨਕ ਨਾਮ ਤੋਂ ਸਖਣਿਆਂ ਨੂੰ ਨਾ ਇਸ ਲੋਕ ਵਿੱਚ ਨਾ ਪਰਲੋਕ ਵਿੱਚ ਠੋਈ ਨਹੀਂ ਮਿਲਦੀ ਜੋ ਮਨੁੱਖਰੀ ਦਾ ਨਾਮ ਸਿਮਰਦੇ ਹਨ ਉਹ ਅੰਦਰੋਂ ਹਰੀ ਨਾਮ ਵਿੱਚ ਰੰਗੇ ਜਾਂਦੇ ਹਨ ਜਿਨ੍ਹਾਂ ਨੇ ਇਕਾਗਰ ਚਿਤ ਹੋ ਕੇ ਹਰੀ ਨੂੰ ਅਰਾਧਿਆ ਹੈ ਉਹ ਉਸ ਤੋਂ ਬਿਨਾ ਕਿਸੇ ਹੋ ਨੂੰ ਨਹੀਂ ਜਾਣਦੇ ਪਿਛਲੇ ਕੀਤੇ ਕੰਮਾਂ ਅਨੁਸਾਰ ਮੁੱਢ ਤੋਂ ਜਿਨ੍ਹਾਂ ਦੇ ਮੱਥੇ ਤੇ ਸੰਸਕਾਰ ਰੂਪ ਲੇਖ ਉਕਰਿਆ ਹੋਇਆ ਹੈ ਉਹ ਮਨੁੱਖਰੀ ਨੂੰ ਜਪਦੇ ਹਨ ਉਹ ਸਦਾ ਹਰੀ ਦੇ ਗੁਣ ਗਾਉਂਦੇ ਹਨ ਗੁਣ ਗਾ ਗਾ ਕੇ ਗੁਣਾ ਦੇ ਮਾਲਕ ਹਰੀ ਦੀ ਹੋਰ ਨੂੰ ਸਿਖਿਆ ਦਿੰਦੇ ਹਨ ਗੁਰਮੁਖਾਂ ਵਿੱਚ ਇਹ ਵੱਡਾ ਗੁਣ ਹੈ ਕਿ ਪੂਰੇ ਸਤਗੁਰ ਦੀ ਰਾਹੀ ਹਰੀ ਦੇ ਨਾਮ ਵਿੱਚ ਲੀਨ ਹੁੰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ